ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਦੇ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋ ਚੰਗੇ ਸੱਚ ਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹਨ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਦਰਮਿਆ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੇਪ ਇਸਤੇ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁਸ਼ਤਪਨਾ ਹੀ ਕਰ ਰਹੀ ਹੈ ਪੁਸ਼ਤ ਸਰਕਾਰ ਤੋਂ ਤੁਸੀਂ ਇਹ ਜਿਆਦਾ ਜਿਹੜੇ ਹਰ ਫਰੰਟ ਤੇ ਫੇਲ ਹੋਈ ਹੈ ਹਾਂਜੀ ਹਰ ਫਰੰਟ ਤੇ ਫੇਲ ਹੈ ਜੀ ਉਹ ਦੇਖੋ ਜੀ ਉਹ ਜਿਹੜੀ ਉਹ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਗੋਹਣਾਉਂ ਅਤੇ ਕਰੀ ਇਹ ਸੈੱਟ ਬਣਾਉਂਦੇ ਕਹਿੰਦੇ ਉਹ ਬਣਾਉਂਦੀ ਤੇ ਮਸਲਾ ਤੇ ਕਿੱਥੇ ਨਹੀਂ ਲੱਗ ਰਿਹਾ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸਾਥ ਸੱਚ ਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਦਰਮਿਆ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੈਪਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾਹੀ ਕਰ ਰਹੀ ਹੈ ਪਿਛ ਸਰਕਾਰ ਤੋਂ ਤੁਸੀਂ ਇਹ ਜਿਆਦਾ ਜਿਹੜੇ ਹਰ ਫਰੰਟ ਤੇ ਫੇਲ ਹੋਈ ਹੈ ਹਾਂਜੀ ਹਰ ਫਰੰਟ ਤੇ ਫੇਲ ਹੈ ਜੀ ਉਹ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ ਦੋ ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਕੋਪਣਾ ਉਹ ਹੱਥੇ ਕਰੀਏ ਇਹ ਸੈਟ ਬਣਾਉਂਦੇ ਕਹਿੰਦੇ ਉਹ ਬਣਾਉਂਦੇ ਤੇ ਮਸਲਾ ਤੇ ਕਿੱਥੇ ਨਹੀਂ ਲੱਗ ਰਿਹਾ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਦੇ ਤੇ ਜਾਂ ਕੋਈ ਪੱਤਰਕਾਰ ਹੀ ਨਾਲ ਕੋਈ ਚੰਗੇ ਸੱਚ ਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਿਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਗੁਰਮਿਆਂ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਰ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਾਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੈਪਿਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾ ਹੀ ਕਰ ਰਹੀ ਹੈ। ਸਿੱਖ ਸਰਕਾਰ ਤੋਂ ਤੁਸੀਂ ਇਹ ਜਾਂਦੇ ਜੋ ਹਰ ਫਰੰਟ ਤੇ ਫੇਲ ਹੋਈ ਹੈ। ਹਾਂਜੀ ਹਰ ਫਰੰਟ ਤੇ ਫੇਲ ਹੈ ਜੀ। ਹੁਣ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਕੋਪਣਾ ਉਹ ਹੱਥੇ ਕਰੀਏ ਇਹ ਸੈਟ ਬਣਾਉਂਦੇ ਕਹਿੰਦੇ ਉਹ ਬਣਾਉਂਦੇ ਤੇ ਮਸਲਾ ਤੇ ਕਿੱਥੇ ਨਹੀਂ ਲੱਗ ਰਿਹਾ।